ਮੋਹ ਦੀਆਂ ਤੰਦਾਂ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਆਪਾਂ ਪਹਿਲਾਂ ਸ਼ਾਰਟ ਵੀਡੀਓ ਪਾਉਂਦੇ ਹਾਂ, ਹੁਣ ਆਪਾਂ ਤੁਹਾਡੇ ਲਈ ਵਰਕ ਵਾਲੇ ਸੂਟ ਤੇ ਲੌਂਗ ਵੀਡੀਓ ਪਾਇਆ ਕਰਾਂਗੇ। ਇਹ ਆਪਣੇ ਸੂਟ ਹੋਣਗੇ ਆਰੀ ਦੇ, ਮਸ਼ੀਨ ਵਰਕ ਦੇ ਤੇ Handwork ਦੇ ਸੂਟ ਵੀ ਹੋਣਗੇ ਆਪਣੇ ਨਾਲ। ਇਹ ਆਪਣਾ ਕ੍ਰਸ਼ ਟਿਸ਼ੂ ਤੇ ਸੂਟ ਹੈ ਤੇ aari work ਬਣਿਆ ਇਦਾਂ, ਬਿਲਕੁਲ ਬਹੁਤ ਹੀ ਅੱਛਾ ਡਿਜ਼ਾਈਨ ਹੈ ਇਹਦਾ। ਆ ਦੇਖੋ, ਇਹਦਾ ਘੇਰਾ ਬਣਿਆ, ਵਿੱਚ ਆਪਣੇ ਬੂਟੀ ਹੈ ਤੇ ਆਹ ਨੈਕ ਹੈ ਤੇ ਸੇਮ ਆਪਣੀ ਬਾਟਮ ਹੋਏਗੀ ਤੇ ਸੇਮ ਹੀ ਆਪਣੀਆਂ ਬਾਜੂ ਹੋਣਗੀਆਂ। ਬਹੁਤ ਹੀ ਸੋਹਣਾ ਸੂਟ ਬਣ ਕੇ ਤਿਆਰ ਹੋਇਆ। ਹਾਂਜੀ, ਆਪਣਾ ਨੈਕਸਟ ਸੂਟ ਹੈਗਾ, ਇਹ ਵੀ ਆਪਣਾ ਕ੍ਰਸ਼ ਤੇ ਹੀ ਹੈ, ਕ੍ਰਸ਼ ਟਿਸ਼ੂ ਤੇ। ਇਹ ਵੀ aari work ਦੇ ਵਿੱਚ ਹੀ ਹੈ। ਇਹਦੇ 'ਚ ਆਪਣਾ ਨੈਕ ਬਣਿਆ ਤੇ ਆਪਣੀ ਬਹੁਤ ਹੀ ਸੋਹਣੀ ਵੇਲ ਬਣੀ ਹੈ ਬਾਜੂ ਤੇ, ਤੇ ਇਦਾਂ ਹੀ ਆਪਣੀ ਬਾਟਮ ਬਣੀ ਹੈ, ਸੇਮ ਸਟ੍ਰੇਟ ਬਾਟਮ ਬਣੀ ਹੈ। ਤੁਸੀਂ ਆਪਣੀ ਮਨਪਸੰਦ ਦੇ ਕਿਸੇ ਵੀ ਕਲਰ ਤੇ ਇਹਨਾਂ ਨੂੰ ਕਸਟਮਾਈਜ਼ ਕਰਾ ਕੇ ਸਾਨੂੰ ਆਰਡਰ ਕਰ ਸਕਦੇ ਹੋ। ਇੱਕ ਆਪਣਾ ਸੇਮ ਸਟੱਫ ਅਨੀਅਨ ਕਲਰ ਤੇ ਸੇਮ ਸੂਟ ਬਣਿਆ, ਮੋਰਪੰਖੀ ਸ਼ੇਡ ਦੇ ਨਾਲ ਦਾ ਆਪਣਾ ਸੇਮ ਸੂਟ ਬਣਿਆ, ਉੱਦਾਂ ਸੇਮ ਹੀ ਆਪਣਾ ਘੇਰਾ ਬਣਿਆ, ਨੈਕ ਬਣਿਆ ਤੇ ਬੈਕ ਘੇਰਾ ਵੀ ਸੇਮ ਹੀ ਬਣਿਆ, ਬੈਕ ਘੇਰਾ ਵੀ ਸੇਮ ਹੀ ਬਣਿਆ। ਵਰਕ ਬਹੁਤ ਹੀ ਨੀਟ ਐਂਡ ਕਲੀਨ ਹੈ। ਸੇਮ ਆਪਣੀ ਬਾਟਮ ਬਣੀ ਹੈ। ਤੁਸੀਂ ਆਪਣੀ ਮਰਜ਼ੀ ਤੇ ਕਿਸੇ ਵੀ ਕਲਰ ਤੇ ਇਹਨਾਂ ਨੂੰ ਕਸਟਮਾਈਜ਼ ਕਰਾ ਕੇ ਸਾਨੂੰ ਆਰਡਰ ਕਰ ਸਕਦੇ ਹੋ। ਹੁਣ ਆਪਣੇ Handwork ਦੇ ਸੂਟ ਹੋਣਗੇ। ਇਹ ਪਿਓਰ ਖੀਨ ਖਾਬ ਤੇ ਬਣਿਆ ਹੋਇਆ ਆਪਣਾ ਸੂਟ, ਰਸਟ ਕਲਰ ਦਾ, ਬਹੁਤ ਹੀ ਸੋਹਣਾ। ਇਹਦਾ ਆਪਾਂ ਓਨਲੀ ਨੈਕ ਤਿਆਰ ਕੀਤਾ, ਦਬਕਾ ਵਰਕ, ਮੋਤੀ ਤੇ ਡੋਰੀ ਵਾਲਾ ਵਰਕ ਹੈ ਇਹਦੇ ਤੇ, ਬਹੁਤ ਹੀ ਸੋਹਣਾ। ਦੇਖੋ, ਬਹੁਤ ਹੀ ਸੋਹਣਾ ਵਰਕ ਹੈ। ਵਿੱਚ ਆਪਣੇ ਛੋਟੀ ਛੋਟੀ ਬੂਟੀ ਦਿੱਤੀ ਹੈ ਤੇ ਬਾਜੂ ਤੇ ਵੀ ਆਪਣੇ ਵਰਕ ਹੋਏਗਾ। ਬਾਜੂ ਤੇ ਇਦਾਂ ਬਣਿਆ ਹੋਇਆ ਆਪਣੇ। ਤੇ ਆਪਾਂ ਸੇਮ ਟਿਸ਼ੂ ਦਾ, ਪਿਓਰ ਟਿਸ਼ੂ ਦਾ ਇਹਦੇ ਨਾਲ ਆਪਾਂ ਦੁਪੱਟਾ ਕੈਰੀ ਕੀਤਾ ਤੇ ਇਦਾਂ ਆਪਾਂ ਲੇਸ ਨਾਲ ਫਿਨਿਸ਼ ਕੀਤਾ ਇਹਨੂੰ। ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ। ਨੈਕਸਟ ਸੂਟ ਆਪਣਾ ਜਾਰਜਟ ਤੇ ਹੋਏਗਾ, ਪਿਓਰ ਜਾਰਜਟ ਤੇ। ਇਹ Handwork ਦਾ ਸੂਟ ਹੈ। Handwork ਦੇਖੋ ਕਿੰਨਾ ਨੀਟ ਤੇ ਕਲੀਨ ਕੀਤਾ। ਇਹ ਪੈਨਲ ਬਣੇ ਹੋਏ ਨੇ, ਵਿੱਚ ਬੂਟੀ ਹੈ ਤੇ ਸਾਈਡ ਤੇ ਆਪਾਂ ਸਿਤਾਰਾ ਲਗਾਇਆ ਇਦਾਂ।
ਤੇ ਇਹਦੇ ਨਾਲ ਆਪਾਂ ਪਿਓਰ ਔਰਗੈਂਜ਼ਾ ਦਾ ਦੁਪੱਟਾ ਪੇਅਰ ਅਪ ਕੀਤਾ, ਪਿਓਰ ਔਰਗੈਂਜ਼ਾ ਦਾ ਦੁਪੱਟਾ। ਤੇ ਸਾਈਡ ਤੇ ਆਪਾਂ ਲੇਸ ਦੀ, ਤੁਸੀਂ ਆਪਣੇ ਅਕੋਰਡਿੰਗ ਲੇਸ ਜਿੱਦਾਂ ਲਗਵਾਉਣੀ ਹੋਏਗਾ, ਆਪਣੇ ਅਕੋਰਡਿੰਗ ਲਗਾ ਸਕਦੇ ਹੋ। ਤੇ ਮਸ਼ੀਨ ਵਰਕ ਦੇ ਵੀ ਬਹੁਤ ਸੋਹਣੇ ਸੋਹਣੇ ਰਾਮਟੈਕਸ ਪਸ਼ਮੀਨਾ ਤੇ ਸੂਟ ਤਿਆਰ ਹੋਏ ਨੇ ਜੀ। ਦੇਖੋ ਕਿੰਨੀ ਸੋਹਣੀ ਬੇਲ ਬਣੀ ਹੈ, ਕਿੰਨੀ ਨੀਟ ਤੇ ਕਲੀਨ, ਵਿੱਚ ਆਪਣੇ ਬੂਟੀ ਦਿੱਤੀ ਹੈ ਤੇ ਸੇਮ ਹੀ ਆਪਣੀਆਂ ਬਾਜੂ ਬਣੀਆਂ ਨੇ। ਤੁਸੀਂ ਇਹਨਾਂ ਨੂੰ ਕਿਸੇ ਵੀ ਆਪਣੇ ਡਿਮਾਂਡ ਦੇ ਕਿਸੇ ਵੀ ਕਲਰ ਤੇ aari work, machine work, hand work ਜਿਹੜਾ ਵੀ ਕਰਵਾਉਣਾ, ਤੁਸੀਂ ਕਰਵਾ ਕੇ ਸਾਨੂੰ ਆਰਡਰ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।